30 ਤਰੀਕ ਦੀ ਘਟਨਾ ਹੈਗੀ ਹੈ, ਸਾਡੇ ਟਿੱਬੇ ਪੁਲਿਸ ਸਟੇਸ਼ਨ ਦੇ ਏਰੀਆ ਦੇ ਵਿੱਚ ਹੋਈ ਸੀਗੀ। ਇਹ ਦੁਰਗਾ ਇੰਟਰਪ੍ਰਾਈਜ਼ਸ ਸੀਗੀ, ਉਹਦੇ ਵਿੱਚੋਂ ਜਿਹੜਾ ਹੈਗਾ 35 ਲੱਖ ਰੁਪਏ ਦੀ ਜਿਹੜੀ ਚੋਰੀ ਹੋਈ ਸੀ। ਟੈਕਨੀਕਲ ਅਸਿਸਟੈਂਸ ਦੇ ਨਾਲ ਜਿਹੜੀ ਹੈਗੀ ਆ ਇਹ ਚੋਰੀ ਨੂੰ ਅਸੀਂ 48 ਘੰਟਿਆਂ ਦੇ ਵਿੱਚ ਵਿੱਚ ਜਿਹੜੀ ਹੈਗੀ ਆ ਰਿਕਵਰੀ ਕਰਕੇ ਇਹਦੇ ਵਿੱਚ 100 ਐਂਡ 100% ਜਿਹੜੀ ਸੀਗੀ 35 ਲੱਖ ਦਾ 35 ਲੱਖ ਜਿੰਨਾ ਚੋਰੀ ਹੋਇਆ ਸੀਗਾ, ਸਾਰਾ ਦਾ ਸਾਰਾ ਰਿਕਵਰ ਕਰਕੇ ਇਹਦੇ ਵਿੱਚ ਦੋ ਦੋਸ਼ੀ ਸੁਮਿਤ ਕੁਮਾਰ ਤੇ ਸਤਿਅਮ ਰਾਜਪੂਤ ਜਿਹੜੇ ਸੀਗੇ ਉਹ ਗ੍ਰਿਫਤਾਰ ਕਰਕੇ ਬਹੁਤ ਵੱਡੀ ਜਿਹੜੀ ਹੈਗੀ ਆ Ludhiana ਪੁਲਿਸ ਨੇ ਕਾਮਯਾਬੀ। ਇਹਨਾਂ ਨੂੰ ਸੰਧੂ ਕਲੋਨੀ ਜਿਹੜਾ ਸੀਗਾ, ਉਹ ਕੂੜੇ ਵਾਲਾ ਜਿਹੜਾ ਡੰਪ ਹੈਗਾ, ਉਹਦੇ ਲਾਗੋਂ ਜਿਹੜਾ ਗ੍ਰਿਫਤਾਰ ਕੀਤਾ ਗਿਆ। ਇਹ ਚੋਰੀ ਕਰਨ ਤੋਂ ਬਾਅਦ ਦੇ ਵਿੱਚ ਕਾਫੀ ਇੱਥੇ ਆਪਣੀ ਜਗ੍ਹਾ ਬਦਲਦੇ ਰਹੇ, ਤਾਂ ਜੋ ਇਹਨਾਂ ਨੂੰ ਡਰ ਸੀਗਾ ਕਿ ਸਾਡੀ ਕਿਤੇ ਨਾ ਕਿਤੇ ਫੋਟੋ ਜਿਹੜੀ ਹੈਗੀ ਆ ਉਹ ਪੁਲਿਸ ਕੋਲ ਚਲੇ ਗਈ ਹੈ ਸੀਸੀਟੀਵੀ ਦੇ ਥਰੂ ਔਰ ਅਸੀਂ ਟਰੈਪ ਹੋ ਜਾਵਾਂਗੇ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ। ਮੈਂ ਵਿਸ਼ਾਲ ਕਪੂਰ। Ludhiana ਪੁਲਿਸ ਦੀ ਗੱਲ ਕਰੀਏ, ਪੰਜਾਬ ਪੁਲਿਸ ਦੀ ਗੱਲ ਕਰੀਏ, ਜੋ ਲਗਾਤਾਰ ਅਮਨ ਸ਼ਾਂਤੀ ਵਿਵਸਥਾ ਜਿਹੜੀ ਹੈ ਕਾਮਯਾਬ ਕਰਕੇ ਰੱਖਦੇ ਨੇ, ਲੇਕਿਨ ਐਸਾ ਇੱਕ ਮਾਮਲਾ ਸਾਹਮਣੇ ਆਇਆ। 48 ਘੰਟੇ, ਮਹਿਜ਼ 48 ਘੰਟੇ ਕੁਝ ਨਹੀਂ ਹੁੰਦੇ। 48 ਘੰਟਿਆਂ ਦੇ ਵਿੱਚ ਇੱਕ ਫੈਕਟਰੀ ਦੇ ਵਿੱਚ ਲੁੱਟ ਹੁੰਦੀ ਹੈ 35 ਲੱਖ ਰੁਪਏ ਦੀ। ਕਾਬਲੇ ਤਾਰੀਫ ਥਾਣਾ ਟਿੱਬਾ ਦੇ ਐਸਐਚਓ, ਕਾਬਲੇ ਤਾਰੀਫ ਮੈਡਮ ਏਸੀਪੀ, ਕਾਬਲੇ ਤਾਰੀਫ ਸਾਡੇ ਜਸਕਿਰਨ ਤੇਜਾ ਜੀ, ਪੁਲਿਸ ਕਮਿਸ਼ਨਰ Ludhiana ਜੀ, ਏਡੀਸੀਪੀ ਪ੍ਰਭਜੋਤ ਜੀ, ਏਡੀਸੀਪੀ ਪ੍ਰਭਜੋਤ ਜੀ। ਪ੍ਰਭਜੋਤ ਜੀ, 48 ਘੰਟੇ ਮਹਿਜ਼ ਛੋਟੇ ਜਿਹੇ ਹੁੰਦੇ ਨੇ। ਕਿੰਨੀ ਕੁ ਜਲਦੀ ਇਹ ਰਿਕਵਰੀ ਕੀਤੀ ਗਈ ਹੈ ਤੇ ਇਹ ਪੈਸਾ ਬਰਾਮਦ ਕੀਤਾ ਗਿਆ? ਕੌਣ ਸੀ ਉਹ ਲੋਕ, ਕਿੱਥੇ ਇਹ ਪੈਸਾ ਲੈ ਕੇ ਗਏ ਸੀਗੇ, ਕਿਸ ਤਰ੍ਹਾਂ ਰਿਕਵਰ ਕੀਤਾ ਗਿਆ?
ਜੀ, ਇਹ ਸਾਰੀ ਜਿਹੜੀ ਸਾਡੀ 30 ਤਰੀਕ ਦੀ ਘਟਨਾ ਹੈਗੀ ਹੈ, ਸਾਡੇ ਟਿੱਬੇ ਪੁਲਿਸ ਸਟੇਸ਼ਨ ਦੇ ਏਰੀਆ ਦੇ ਵਿੱਚ ਹੋਈ ਸੀਗੀ। ਇਹ ਦੁਰਗਾ ਇੰਟਰਪ੍ਰਾਈਜ਼ਸ ਸੀਗੀ, ਉਹਦੇ ਵਿੱਚੋਂ ਜਿਹੜਾ ਹੈਗਾ 35 ਲੱਖ ਰੁਪਏ ਦੀ ਜਿਹੜੀ ਚੋਰੀ ਹੋਈ ਸੀ। ਇਹਦੇ ਵਿੱਚ ਇਮੀਡੀਏਟਲੀ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਸ਼੍ਰੀ ਕੁਲਦੀਪ ਸਿੰਘ ਚਾਹਲ ਜੀ ਨੇ, ਜੁਆਇੰਟ ਸੀਪੀ ਜਿਹੜੇ ਹੈਗੇ ਨੇ ਜਸਕਰਨ ਸਿੰਘ ਤੇਜਾ ਜੀ ਨੇ ਸਪੈਸ਼ਲ ਟੀਮ ਜਿਹੜੀ ਸੀਗੀ ਐਸਐਚਓ ਟਿੱਬੇ ਦੀ, ਸੀਆਈਏ ਦੀ ਔਰ ਮੈਡਮ ਦੀ ਬਣਾ ਕੇ ਜਿਹੜੀ ਹੈਗੀ ਐਸਪੀ ਸਾਹਿਬ ਦੀ, ਇਹਨੂੰ ਇਮੀਡੀਏਟਲੀ ਅਸੀਂ ਫੌਰੀ ਇਹਨੂੰ ਫੋਲੋ ਅਪ ਕਰਨਾ ਸ਼ੁਰੂ ਕੀਤਾ ਔਰ ਇਹਨੂੰ ਟੈਕਨੀਕਲ ਅਸਿਸਟੈਂਸ ਦੇ ਨਾਲ ਜਿਹੜੀ ਹੈਗੀ ਆ ਇਹ ਚੋਰੀ ਨੂੰ ਅਸੀਂ 48 ਘੰਟਿਆਂ ਦੇ ਵਿੱਚ ਵਿੱਚ ਜਿਹੜੀ ਹੈਗੀ ਆ ਰਿਕਵਰੀ ਕਰਕੇ ਇਹਦੇ ਵਿੱਚ 100 ਐਂਡ 100% ਜਿਹੜੀ ਸੀਗੀ 35 ਲੱਖ ਦਾ 35 ਲੱਖ ਜਿੰਨਾ ਚੋਰੀ ਹੋਇਆ ਸੀਗਾ, ਸਾਰਾ ਦਾ ਸਾਰਾ ਰਿਕਵਰ ਕਰਕੇ ਇਹਦੇ ਵਿੱਚ ਦੋ ਦੋਸ਼ੀ ਸੁਮਿਤ ਕੁਮਾਰ ਤੇ ਸਤਿਅਮ ਰਾਜਪੂਤ ਜਿਹੜੇ ਸੀਗੇ ਉਹ ਗ੍ਰਿਫਤਾਰ ਕਰਕੇ ਬਹੁਤ ਵੱਡੀ ਜਿਹੜੀ ਹੈਗੀ ਆ Ludhiana ਪੁਲਿਸ ਨੇ ਕਾਮਯਾਬੀ ਕੀਤੀ ਹੈ।
ਕੋਈ ਸ਼ਖਸ ਫੈਕਟਰੀ 'ਚ ਕੰਮ ਕਰਦਾ ਸੀਗਾ? ਕਿਹੜਾ ਸ਼ਖਸ ਫੈਕਟਰੀ ਦੇ ਵਿੱਚ ਕੰਮ ਕਰਦਾ ਸੀਗਾ ਤੇ ਤਿੰਨ ਬੰਦੇ ਇਸ ਤਰ੍ਹਾਂ ਕਿਸ ਤਰ੍ਹਾਂ ਤਾਲਮੇਲ ਹੋਇਆ ਤੇ ਫੈਕਟਰੀ ਤੋੜੇ ਗਏ ਸੀਗੇ, ਤਾਲੇ ਤੋੜੇ ਗਏ ਸੀਗੇ ਤੇ ਨਕਦੀ ਲੈ ਕੇ ਕਿੱਧਰ ਨੂੰ ਗਏ ਸੀਗੇ?
ਇਹਨਾਂ ਦੇ ਵਿੱਚੋਂ ਜਿਹੜਾ ਸੁਮਿਤ ਕੁਮਾਰ ਸੀਗਾ, ਇਹ ਪਹਿਲਾਂ ਇਸ ਫੈਕਟਰੀ ਦਾ ਜਿਹੜਾ ਜਾਣਕਾਰ ਸੀਗਾ। ਉਹਨੇ ਆਪਣੇ ਨਾਲ ਦੇ ਤਿੰਨ ਬੰਦਿਆਂ ਨੂੰ ਜਿਹੜਾ ਸੀਗਾ ਉਹਨਾਂ ਨਾਲ ਇਹ ਮਾਸਟਰਮਾਈਂਡ ਸੀਗਾ। ਉਹਨੇ ਨਾਲ ਕਹਾਣੀ ਇਹਨਾਂ ਨੇ ਸਾਰੀ ਜਿਹੜੀ ਸੀਗੀ ਆ ਵਾਰਦਾਤ ਨੂੰ ਅੰਜਾਮ ਦੇਣ ਦੇ ਲਈ ਇਹਨਾਂ ਨੇ ਸਾਜ਼ਿਸ਼ ਰਚੀ ਔਰ ਉਸੇ ਸਾਜ਼ਿਸ਼ ਦੇ ਤਹਿਤ ਇਹਨਾਂ ਨੇ ਸਭ ਤੋਂ ਪਹਿਲਾਂ ਜਾ ਕੇ ਜਿਹੜਾ ਸੀਗਾ ਉਹਨਾਂ ਦਾ ਫੈਕਟਰੀ ਦਾ ਲੌਕ ਤੋੜ ਕੇ ਐਂਟਰੀ ਕੀਤੀ। Then ਉਹਨਾਂ ਦੇ ਆਫਿਸ ਦੇ ਵਿੱਚ ਵੜ ਕੇ ਇਹਨਾਂ ਨੂੰ ਪਤਾ ਸੀਗਾ ਕਿ ਅੱਜ ਇਹ ਕਾਫੀ ਹੈਵੀ ਅਮਾਉਂਟ ਇਹਨਾਂ ਦਾ ਜਿਹੜਾ ਕਿੱਥੇ ਰੱਖਿਆ ਹੁੰਦਾ ਹੈ, ਉੱਥੇ ਉਹ ਉਹਨਾਂ ਨੇ ਜਿਹੜਾ ਹੈਗਾ ਤਾਲਾ ਤੋੜ ਕੇ ਉੱਥੋਂ ਰਿਕਵਰੀ ਜਿਹੜੀ ਹੈ ਕਿ ਚੋਰੀ ਕੀਤੀ, ਸੌਰੀ।
ਚੋਰੀ। ਸਰ, ਉਸ ਤੋਂ ਬਾਅਦ ਕਿੰਨੀ ਕੁ ਦੇਰ ਬਾਅਦ ਇਹਨਾਂ ਨੂੰ ਮਤਲਬ ਕਿੱਥੇ ਗਏ ਸੀਗੇ ਤੇ ਕਿੰਨੇ ਕੁ ਬੰਦੇ ਗ੍ਰਿਫਤਾਰ ਕੀਤੇ ਗਏ ਨੇ, ਕਿੰਨੇ ਹਜੇ ਅਕਿਊਜ਼ ਬਚੇ ਨੇ?
ਦੇਖੋ, ਇਹਨਾਂ ਨੂੰ ਸੰਧੂ ਕਲੋਨੀ ਜਿਹੜਾ ਸੀਗਾ, ਉਹ ਕੂੜੇ ਵਾਲਾ ਜਿਹੜਾ ਡੰਪ ਹੈਗਾ, ਉਹਦੇ ਲਾਗੋਂ ਜਿਹੜਾ ਗ੍ਰਿਫਤਾਰ ਕੀਤਾ ਗਿਆ। ਇਹ ਚੋਰੀ ਕਰਨ ਤੋਂ ਬਾਅਦ ਦੇ ਵਿੱਚ ਕਾਫੀ ਇੱਥੇ ਆਪਣੀ ਜਗ੍ਹਾ ਤੇ ਬਦਲਦੇ ਰਹੇ, ਤਾਂ ਜੋ ਇਹਨਾਂ ਨੂੰ ਡਰ ਸੀਗਾ ਕਿ ਸਾਡੀ ਕਿਤੇ ਨਾ ਕਿਤੇ ਫੋਟੋ ਜਿਹੜੀ ਹੈਗੀ ਆ ਉਹ ਪੁਲਿਸ ਕੋਲ ਚਲੇ ਗਈ ਹੈ ਸੀਸੀਟੀਵੀ ਦੇ ਥਰੂ ਔਰ ਅਸੀਂ ਟਰੈਪ ਹੋ ਜਾਵਾਂਗੇ। ਸੋ ਇਸੇ ਕਰਕੇ ਜਿਹੜੇ ਅੱਗੇ ਪਿੱਛੇ ਭੱਜਦੇ ਰਹਿੰਦੇ ਸੀਗੇ, ਬਟ ਅਲਟੀਮੇਟਲੀ ਸਾਡੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ। ਇਹਨਾਂ ਨੂੰ ਫੋਲੋ ਅਪ ਕਰਕੇ ਸਾਰੀ ਟੀਮ ਨੇ ਆਪਣੀ ਜਿਹੜੇ ਟੈਕਨੀਕਲ ਅਸਿਸਟੈਂਟ ਦੇ ਨਾਲ ਇਹਨਾਂ ਨੂੰ 48 ਘੰਟੇ ਦੇ ਵਿੱਚ ਨੈਬ ਕਰ ਲਿਆ ਜੀ।
ਸਰ, ਕੀ ਕਹਿਣਾ ਚਾਹੋਗੇ ਜਿਹੜੇ ਲੋਕ ਜਿਹੜੇ ਹੁੱਲੜਬਾਜ਼ੀ ਕਰਦੇ ਆ, ਪੁਲਿਸ ਨੂੰ ਜਿਹੜਾ ਸੋਚਦੇ ਕਿ ਪੁਲਿਸ ਦੀ ਨਿਗਾਹ ਤੋਂ ਅਸੀਂ ਬਚ ਕੇ ਰਵਾਂਗੇ, ਇਹ ਦਹਿਸ਼ਤਗਰਦੀ ਕਰਦੇ ਨੇ, ਉਹਨਾਂ ਨੂੰ ਕੀ ਇੱਕ ਮੈਸੇਜ ਦੇਣਾ ਚਾਹੋਗੇ?
ਦੇਖੋ, ਮੈਸੇਜ ਕੁਛ ਨਹੀਂ ਹੈ, ਮੈਸੇਜ ਸਿੰਪਲ ਹੈਗਾ ਕਿ ਅਸੀਂ ਪੰਜਾਬ ਪੁਲਿਸ ਜਿਹੜੀ ਹੈਗੀ ਆ ਅਮਨ ਅਮਾਨ ਬਣਾਉਣ ਦੇ ਲਈ ਜਿਹੜੀ ਹੈਗੀ ਆ ਆਪਣੀ ਪੂਰੀ ਜੱਦੋ-ਜਹਿਦ ਕਰੇਗੀ ਔਰ ਜਿਹੜੀ ਜਾਨ ਦੇ ਨਾਲ ਆਪਣਾ ਜਿਹੜਾ ਹੈਗਾ ਇਹ ਕੰਮ ਕਰ ਰਹੀ ਹੈਗੀ ਆ, ਔਰ ਜਿਹੜਾ ਲਾਅ ਨੂੰ ਆਪਣੇ ਹੱਥ 'ਚ ਲਏਗਾ ਉਹਦੇ ਲਈ ਕਾਨੂੰਨ ਮੁਤਾਬਕ ਜਿਹੜੀ ਹੈ ਕਾਰਵਾਈ ਕੀਤੀ ਹੈ ਔਰ ਸਖਤ ਕਾਰਵਾਈ ਕੀਤੀ ਜਾਏਗੀ ਜੀ।
ਸਰ, ਕੀ ਅਫੈਂਸ ਲਗਾਏ ਗਏ ਇਹਨਾਂ ਦੇ ਉੱਤੇ ਜਿਨ੍ਹਾਂ
ਇਹਨਾਂ ਦੇ ਵਿੱਚ ਜਿਹੜੀ ਹੈਗੀ ਹੈ ਫਿਲਹਾਲ ਇਹਨਾਂ ਦਾ ਚੋਰੀ ਦਾ ਅਫੈਂਸ ਲਾ ਕੇ ਜਿਹੜਾ ਹੈਗਾ ਕਿ ਅੱਗੇ ਇਨਵੈਸਟੀਗੇਸ਼ਨ ਕਰ ਰਹੇ, ਹੁਣ ਪੁੱਛਗਿੱਛ ਕਰਕੇ ਰਿਮਾਂਡ ਲੈ ਕੇ ਅੱਗੇ ਜੋ ਵੀ ਹੋਏਗੀ ਉਸ ਤਰ੍ਹਾਂ ਕੀਤੀ ਜਾਏਗੀ।
ਬਿਲਕੁਲ, ਇਹ ਉਹ ਅਫਸਰ ਨੇ, ਤੁਹਾਨੂੰ ਦਿਖਾ ਰਹੇ ਹਾਂ, ਮੈਮ ਨੇ, ਐਸਐਚਓ ਟਿੱਬਾ ਨੇ, ਏਡੀਸੀਪੀ ਨੇ, ਕਾਬਲੇ ਤਾਰੀਫ ਸਾਡੇ ਜਸਕਿਰਨ ਤੇਜਾ ਜੀ ਨੇ, ਗੌਰਵ ਯਾਦਵ ਜੀ ਨੇ, ਅਰਪਿਤ ਸ਼ੁਕਲਾ ਜੀ ਨੇ, ਜਿਨ੍ਹਾਂ ਦੇ ਹੇਠਾਂ ਪੰਜਾਬ ਪੁਲਿਸ ਕੰਮ ਕਰ ਰਹੀ ਹੈ। ਲੇਕਿਨ ਸਾਫ਼ ਗੱਲ ਹੈ ਕਿ ਪੰਜਾਬ ਪੁਲਿਸ ਹੁਣ ਕਿਸੇ ਨੂੰ ਬਖਸ਼ੇਗੀ ਨਹੀਂ। ਅਗਰ ਤੁਸੀਂ ਹੁੱਲੜਬਾਜ਼ੀ ਕਰਦੇ ਹੋ ਜਾਂ ਤੁਸੀਂ ਕ੍ਰਾਈਮ ਕਰਦੇ ਹੋ ਤੇ ਇਹ ਨਾ ਸੋਚਣਾ ਕਿ ਤੁਸੀਂ ਪੁਲਿਸ ਦੀ ਨਿਗਾਹ ਤੋਂ ਬਚ ਗਏ ਹੋ। ਲੇਕਿਨ ਇਹ ਤਸਵੀਰ, ਉਹ ਤਸਵੀਰ ਦਿਖਾ ਰਹੇ ਹਾਂ Ludhiana ਪੁਲਿਸ ਦੀ, ਉਹ ਪੁਲਿਸ ਦੀ ਤਸਵੀਰ ਹੈ ਜਿਹੜੀ ਪੁਲਿਸ ਨੇ ਸਿਰਫ ਮਹਿਜ਼ 48 ਘੰਟਿਆਂ ਦੇ ਵਿੱਚ, ਛੋਟੇ ਜਿਹੇ 48 ਘੰਟਿਆਂ ਦੇ ਵਿੱਚ 35 ਲੱਖ ਦੀ ਜਿਹੜੀ ਕਿਹਾ ਜਾ ਸਕਦਾ ਚੋਰੀ ਹੋਈ ਸੀ, ਉਸ ਨੂੰ ਜਿਹੜਾ 48 ਘੰਟਿਆਂ 'ਚ, ਮਹਿਜ਼ 48 ਘੰਟਿਆਂ ਦੇ ਵਿੱਚ ਉਸ ਅਕਿਊਜ਼ ਨੂੰ ਗ੍ਰਿਫਤਾਰ ਕੀਤਾ ਤੇ ਉਹ ਨਕਦੀ ਜਿਹੜੀ ਹੈ ਬਰਾਮਦ ਕੀਤੀ। ਕਾਬਿਲ ਤਾਰੀਫ ਸਲੂਟ ਤਾਂ ਬਣਦਾ ਹੀ ਹੈ Ludhiana ਪੁਲਿਸ ਵਾਸਤੇ। Ludhiana ਕੈਮਰਾਮੈਨ ਧਰਮੇ ਨਾਲ ਵਿਸ਼ਾਲ ਕਪੂਰ, Ludhiana Live.